ਕਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੁੱਲਾ ਰੱਖੀਦਾ।
ਖੇਡ ਕਬੱਡੀ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਇਸ ਵੀਡੀਓ ਵਿੱਚ ਦੇਖੋ ਜੱਗੂ ਹਾਕਮ ਵਾਲੀਏ ਨੇ ਹਰਿਆਣੇ ਦੇ ਪਲੇਅਰ ਦੇ ਥੱਪੜ ਕਿਉਂ ਮਾਰਿਆ।
ਜੱਗੂ ਤਾੜੀਆਂ ਓਏ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਕੋਈ ਚੱਕਰ ਨਹੀਂ, ਪਿਆਰ ਦੇ ਨਾਲ ਜੱਗੂ, ਪਿਆਰ ਦੇ ਨਾਲ ਪਿਆਰ। ਦੂਸਰਾ ਹੋਲਡ ਜੀ ਦਾ ਰੈਫਰੀ ਡਿਸੀਜਨ ਜਿਹੜਾ ਪੁਆਇੰਟ ਆ ਜ਼ਰੂਰ ਨੋਟ ਕਰਾਂਗੇ। ਢਾਂਗੇ ਵਾਲਾ ਗੁਰਵਿੰਦਰ ਆ ਗਿਆ, ਕੌਣ ਕੌਣ ਪਿਆਰ ਕਰਦਾ? ਬਹੁਤ ਬਹੁਤ ਧੰਨਵਾਦ ਹੈ। ਲਾਓ ਜੱਗੂ, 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 ਤਾੜੀਆਂ ਓਏ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਕੋਈ ਚੱਕਰ ਨਹੀਂ, ਪਿਆਰ ਦੇ ਨਾਲ ਜੱਗੂ, ਪਿਆਰ ਦੇ ਨਾਲ ਪਿ- ਪਰਿਵਾਰ ਹੈ ਆਪਣਾ, ਖੇਡ ਕਬੱਡੀ ਹੈ ਪਿਆਰ ਦੇ ਨਾਲ। ਦੋਨਾਂ ਚ ਮਿਹਰਾ ਜੀ ਜਾਣਕਾਰੀ ਜੀ ਵਾਧੇ ਕਰਦੇ ਕਿ ਹੋਲਡ ਪੁਆਇੰਟ।